ਜੇ ਸਭ ਬੰਦੇ ਨੇ ਆਪਣੀ ਜ਼ਿੰਦਗੀ ਚ ਕੰਮ ਕੀਤਾ ਨਾ ਉਹ ਕਦੀ ਵੀ ਭੁੱਖਾ ਨਹੀਂ ਮਰਦਾ ਪਿਆਰਿਓ ਨਾ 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 ਭੁੱਖਾ ਨਹੀਂ ਮਰਦਾ ਆਪ ਆਪੜੇ ਘਰਾਂ ਦੇ ਵਿੱਚ ਵੀ ਕੰਮ ਕਰਦੇ ਆਂ ਮਿਹਨਤ ਕਰੋ ਆਪਣੇ ਘਰਾਂ ਦੇ ਵਿੱਚ ਘਰਾਂ ਚ ਮੱਜਾਂ ਦੋ ਰੱਖੀਆਂ ਨਾ ਨਾ ਜੇ ਘਰ ਚ ਮੱਜਾਂ ਹੀ ਦੋ ਰੱਖੀਆਂ ਨਾ ਉਹਨੂੰ ਸਾਰੇ ਟਾਈਮ ਨਾਲ ਉੱਠ ਕੇ ਪੱਠੇ ਪਾ ਦੋ ਉਹਨੂੰ ਨਵਾ ਦਿਓ ਸਿਰ ਤੇ ਪੱਖਾ ਲਗਾ ਦੋ ਵਾਰ ਦਾ ਇਸ਼ਨਾਨ ਕਰਾ ਦਿਓ ਸ਼ਾਮਾਂ ਤੱਕ ਅੱਧਾ ਕਿਲੋ ਦੁੱਧ ਉਹਨੇ ਵਿਧਾਉਣਾ ਤੇ ਜੇ ਸਹਰ ਦੀਆਂ ਭੁੱਖੀਆਂ ਵੱਜੀਆਂ ਵਾ ਪੱਠੇ ਪਾਏ ਕੋਈ ਨਹੀਂ ਤੇ ਆਪ ਪੀਰਾਂ ਦੇ ਤੁਰਫੋਂ ਫੱਕਰਾਂ ਨੂੰ ਕਹੋ ਬਾਬਾ ਜੀ ਸਾਡੀ ਮੱਝ ਦੁੱਧ ਦਿਆਵੇ ਹੁਣ ਬਾਬੇ ਨੇ ਕਿਹੜਾ ਗਾਚਾ ਬੀਜਿਆ ਵੀ ਤੁਹਾਡੇ ਘਰ ਸਾਡ ਆਊਗਾ ਟੋਕਰਾ ਭਰ ਕੇ ਬਾਬੇ ਨੇ ਪੱਠੇ ਬੀਜਿਆ ਜੀ ਬੋਲੋ ਸਾਸੋ ਬੋਲੋ ਗੁਰੂ ਕੇ ਪਿਆਰਿਓ ਤੁਸੀਂ ਮੱਝਾਂ ਆਪਣੇ ਘਰ ਰੱਖ ਕੇ ਕਹੇ ਬਾਬੇ ਨੂੰ ਕਹੋ ਜਾ ਕੇ ਬਾਬਾ ਜੀ ਸਾਡੀਆਂ ਮੱਝਾਂ ਦੁੱਧ ਵਾਸ ਦੇਣ ਤੇ ਬਾਬੇ ਨੂੰ ਕਹੋ ਕਰ ਅਰਦਾਸ ਤਗੜਾ ਹੋ ਕੇ ਭਲਾਓ ਤੇ ਤੇਰੀ ਕਲੀ ਅਰਦਾਸ ਕੀਤੀਆਂ ਗੱਲ ਬਣ ਜਾਣੀਆਂ ਮੱਝ ਨੂੰ ਗਾਚਾ ਪਾਉਣਾ ਪੈਣਾ ਪੱਠੇ ਪਾਉਣੇ ਪੈਣੇ ਗਿਤਾਵਾ ਕਰਨਾ ਪੈਣਾ ਤਾਂ ਜਾ ਕੇ 10 ਲੀਟਰ ਦੁੱਧ ਦੇਊਗੀ ਸਾਨੂੰ ਪ੍ਰੈਕਟੀਕਲ ਕੰਮ ਕਰਨਾ ਪੈਣਾ ਹੈ ਮਿਹਨਤ ਕਰਨੀ ਪੈਣੀ ਹੈ ਮੱਝਾਂ ਗਾਵਾਂ ਨੂੰ ਜੋ ਦੀ ਬਣਦੀ ਖੁਰਾਕਤ ਦਿਓ ਜੇ ਦੋ ਗੱਡੀਆਂ ਰੱਖੀਆਂ ਟੈਕਸੀ ਰੱਖੀ ਹੈ ਉਹਦੀ ਟਾਈਮ ਨਾਲ ਸਰਵਿਸ ਕਰਾਓ